ਇੱਕ ਚੋਰ ਤੇ ਉੱਪਰੋਂ ਚਤੁਰਾਈਆਂ। ਕਹਿੰਦੇ ਹੰਕਾਰ ਬਹੁਤ ਮਾੜੀ ਚੀਜ਼ ਆ, ਬੰਦਾ ਕਿਸੇ ਗੱਲ ਦਾ ਵੀ ਹੰਕਾਰ ਕਰੇ। ਗੱਲ ਕਰਦੇ ਆ, ਖਬਰ ਜੁੜੀ ਆ ਵੱਡੀ। ਅਮਨਦੀਪ ਕੌਰ ਜਿਹੜੀ ਕਿ ਕਾਂਸਟੇਬਲ ਸੀ ਬਠਿੰਡੇ ਦੀ, ਸਾਰੇ ਜਾਣਦੇ ਆ, ਥਾਰ ਵਾਲੀ ਗੱਡੀ ਦੇ ਨਾਲ ਕਾਫੀ ਮਸ਼ਹੂਰ ਹੋਈ ਆ, ਕਿਉਂਕਿ ਥਾਰ ਦੀ ਜਿਹੜੀ ਸ਼ੌਕੀਨ ਸੀ, ਗੁੱਚੀ ਵਰਗੀ ਜਿਹੜੀਆਂ ਐਨਕਾਂ, ਰਾਨਾਲਡੋ ਵਰਗੀਆਂ ਘੜੀਆਂ ਦੀ ਜਿਹੜੀ ਕਿ ਬਹੁਤ ਸ਼ੌਕੀਨ ਸੀ, ਮਹਿੰਗੇ ਮਹਿੰਗੇ ਪਾਕਿਸਤਾਨੀ ਸੂਟਾਂ ਦੀ ਸ਼ੌਕੀਨ ਆ ਤੇ ਜਿਹੜੀ ਕਿ ਚਿੱਟੇ ਦੇ ਨਾਲ ਫੜੀ ਗਈ ਆ। ਚਿੱਟੇ ਤੋਂ ਫੜਨ ਤੋਂ ਬਾਅਦ ਰਿਮਾਂਡ ਤੇ ਗਈ ਆ, ਰਿਮਾਂਡ ਤੋਂ ਬਾਅਦ ਜਿਹੜਾ ਕਿ ਜੇਲ੍ਹ ਭੇਜ ਦਿੱਤਾ। ਇੱਕ ਮਹੀਨੇ ਦੇ ਬਾਅਦ ਜੇਲ੍ਹ ਤੋਂ ਬਾਅਦ ਬਾਹਰ ਆਈ ਆ, ਜ਼ਮਾਨਤ ਤੇ ਬਾਹਰ ਆਈ ਆ ਤੇ ਆਉਣ ਸਾਰ ਗੁੱਸਾ ਜਿਹੜਾ ਮੀਡੀਆ ਤੇ ਕੱਢਣਾ ਸ਼ੁਰੂ ਕਰ ਦਿੱਤਾ। ਤੇ ਇੱਕ ਵੱਡੇ ਚੈਨਲ ਵੱਲੋਂ ਜਿਹੜੇ ਕਿ ਇੰਟਰਵਿਊ ਕੀਤੀ ਗਈ ਆ, ਉਹਦੇ ਸਾਹਮਣੇ ਪੂਰੀਆਂ ਹੱਥ ਜਿਹੜੇ ਕਿ ਟੜ ਟੜ ਕੇ ਗੱਲਾਂ ਕਰਦੀ ਸੀ ਕਿ ਮੈਂ ਤਾਂ ਬੜੀ ਸੱਚੀ ਤੇ ਸਬੂਤਰੀ ਆ, ਕਿ ਮੈਂ ਤਾਂ ਕਦੇ ਚਿੱਟਾ ਵੇਚਿਆ ਨਹੀਂ, ਮੈਂ ਤਾਂ ਚਿੱਟਾ ਕਦੇ ਦੇਖਿਆ ਹੀ ਨਹੀਂ, ਮੈਂ ਤਾਂ ਇਸ ਤਰ੍ਹਾਂ ਨਹੀਂ ਕਰਦੀ। ਤੇ ਕੋਠੀ ਕਹਿੰਦੀ ਮੈਂ 80-90 ਲੱਖ ਦੀ ਆਪਦੇ ਮੂੰਹ ਦੇ ਨਾਲ ਮੰਨਦੀ ਆ। ਹੁਣ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਕਿ ਮਹਿਲਾ ਹੈਗੀ ਇਹ ਥਾਰ ਵਾਲੀ ਕਾਂਸਟੇਬਲ ਜਿਹੜੀ ਅਮਨਦੀਪ ਕੌਰ ਆ, ਇਹਨੂੰ ਅੱਜ ਵਿਜੀਲੈਂਸ ਦੇ ਅੜਿੱਕੇ ਆ ਚੁੱਕੀ ਆ, ਵਿਜੀਲੈਂਸ ਨੇ ਫੜ ਲਿਆ। ਕਿਉਂ ਫੜਿਆ ਵਿਜੀਲੈਂਸ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਹੁਣ ਇਹ ਫੜਿਆ ਗਿਆ ਕਹਿੰਦੇ ਬਾਦਲ ਪਿੰਡ ਦੇ ਘਰੋਂ, ਬਾਦਲ ਪਿੰਡ ਦੇ ਵਿੱਚੋਂ ਅਸਮਾਨਾ ਖਾਨ ਜਿਹੜੀ ਕਿ ਗਾਇਕਾ ਗਈ, ਉਹਦੇ ਘਰੋਂ ਫੜੀ ਗਈ ਆ। ਹੁਣ ਇਹਦੇ ਕੀ ਲਿੰਕ ਨੇ, ਕਿੰਨੇ ਕਿੰਨੇ ਅਫਸਰਾਂ ਦੇ ਨਾਲ ਲਿੰਕ ਨੇ? ਕਹਿੰਦੀ ਮੈਂ ਤਾਂ ਜੇ ਗੱਡੀ ਵੀ ਮੇਰੀ ਤਾਂ ਥਾਣੇ ਵਿੱਚ ਖੜੀ ਆ, ਮੇਰੀ ਤਾਂ ਘੜੀ ਵੀ ਥਾਣੇ ਵਿੱਚ ਪਈ ਆ ਤੇ ਮੇਰੇ ਤਾਂ ਫਲਾਨਾ ਵੀ ਜਿਹੜਾ ਮੋਬਾਈਲ ਵੀ ਥਾਣੇ ਦੇ ਵਿੱਚ ਪਿਆ ਹੈਗਾ। ਤੇ ਮੈਂ ਤਾਂ ਕਹਿੰਦੀ ਬਰੀਕੀ ਦੇ ਨਾਲ ਜਾਂਚ ਕਰੋ। ਪਰ ਅੱਜ ਸਵੇਰੇ ਸਵੇਰੇ ਕਹਿੰਦੇ ਚੱਕ ਲਈ ਪੁਲਿਸ ਨੇ। ਹੁਣ ਜਿਹੜੀ ਕਿ ਮੀਡੀਆ ਦੇ ਸਾਹਮਣੇ ਗੱਲਾਂ ਕਰਦੀ ਸੀ ਕਿ ਮੈਂ ਮੀਡੀਆ ਨੂੰ ਵੀ ਫਸਾਉਂਗੀ, ਮੈਂ ਮੀਡੀਆ ਤੇ ਵੀ ਕੇਸ ਕਰੂੰਗੀ। ਹੁਣ ਵਿਜੀਲੈਂਸ ਨੇ ਇਸ ਨੂੰ ਇਸ ਕਰਕੇ ਚੱਕਿਆ ਗਾ, ਕਹਿੰਦੇ ਇਹਦੀ ਆਮਦਨ ਜਿਹੜੀ ਉਹ ਹੈਗੀ 1 ਕਰੋੜ 8 ਲੱਖ ਤੇ ਇਹਦੀ ਜਿਹੜੀ ਜਾਇਦਾਦ ਆ ਜਾਂ ਖਰਚੇ ਆ ਉਹ ਹੈਗੇ 1 ਕਰੋੜ 39 ਲੱਖ ਦੱਸੇ ਜਾ ਰਹੇ ਆ। ਹੁਣ ਵਿਜੀਲੈਂਸ ਰਿੜਕੂਗੀ ਇਹਨੂੰ ਵਿਜੀਲੈਂਸ ਵੀ ਇੰਨਾ ਰੁਪਈਆ ਕਿੱਥੋਂ ਆਇਆ, ਕਿੱਥੋਂ ਤੇਰੇ ਕੋਲੇ ਮਹਿੰਗੀਆਂ ਮਹਿੰਗੀਆਂ ਘੜੀਆਂ, ਮਹਿੰਗੇ ਮਹਿੰਗੇ ਸੂਟ, ਮਹਿੰਗੇ ਮਹਿੰਗੇ ਕੁੱਤੇ, ਮਹਿੰਗੇ ਮਹਿੰਗੇ ਬੁਲਟ ਮੋਟਰਸਾਈਕਲ ਆ। ਤੇ 80,000 ਦੇ ਨਾਲ ਤੁਸੀਂ ਗੁਜ਼ਾਰਾ ਕਰਕੇ ਵੇਖੋ। ਕੋਈ ਬੰਦਾ ਕਿ ਕਿਸੇ ਦਾ ਕਰੋੜਾਂ ਦੇ ਕੋਠੇ ਨਹੀਂ ਬਣਦੀਆਂ ਜੇ 80,000 ਦੇ ਨਾਲ ਮਹਿੰਗੀਆਂ ਮਹਿੰਗੀਆਂ ਘੜੀਆਂ ਨਹੀਂ ਮਿਲਦੀਆਂ, ਆ ਜਿਹੜੇ ਮਹਿੰਗੇ ਸੂਟ ਨਹੀਂ ਮਿਲਦੇ, ਬੁਲਟ ਮੋਟਰਸਾਈਕਲ ਆ, ਨਗਦ ਗੱਡੀਆਂ ਲੈਣੀਆਂ, ਥਾਰ ਵਰਗੀਆਂ ਗੱਡੀਆਂ ਲੈਣੀਆਂ, 20-25 ਲੱਖ ਦੀ ਜਿਹੜੀ ਲੈਤੀ ਹੈ ਇਹਨੇ ਸੈਕਿੰਡ ਹੈਂਡ ਵੀ ਕਹਿੰਦੀ ਆ।
ਕਿ ਬੰਦਾ ਇੱਕ ਆਮ ਮੋਟਰਸਾਈਕਲ ਲੈ ਕੇ ਪਛਤਾਉਂਦਾ ਗਾ, ਜਿਹੜਾ ਕਿ ਜਿਹਦੀ ਕਿ 50-60 ਹਜ਼ਾਰ ਤਨਖਾਹ ਹੁੰਦੀ ਆ, ਉਹਦੇ ਕੋਲੇ ਮੈਂ ਤਾਂ ਦੇਖਿਆ ਨਹੀਂ ਕਿ ਅੱਜ ਤੱਕ ਜਿਹੜਾ ਕੁਝ ਬੀਬੀ ਨੇ ਗਿਣਾਇਆ ਗਾ ਉਸ ਪੱਤਰਕਾਰ ਕੋਲ ਕਿ ਮੇਰੇ ਕੋਲੇ ਤਾਂ ਜੀ ਆਹ ਵੀ ਆਹ ਵੀ ਆ, ਮਹਿੰਗੇ ਮਹਿੰਗੇ ਸੋਫੇ ਆ ਤੇ ਮਹਿੰਗੀ ਜਿਹੜੀ ਕਿ ਸ਼ੌਕੀਨ ਤਾਂ ਚਲੋ ਬੰਦੇ ਨੂੰ ਸ਼ੌਂਕ ਹੁੰਦਾ ਗਾ, ਪਰ ਇਹ ਨਹੀਂ ਕਿ ਇੱਕ ਕਾਂਸਟੇਬਲ ਹੋਵੇ, ਚਿੱਟੇ ਦੇ ਵਿੱਚ ਫੜੀ ਗਈ ਹੋਵੇ ਤੇ ਫਿਰ ਬਾਹਰ ਆ ਕੇ ਜਿਹੜਾ ਕਿ ਜ਼ਮਾਨਤ ਤੇ ਤੂੰ ਬਾਹਰ ਆਈ ਆ ਤੇ ਆਉਣ ਸਾਰ ਕਹਿ ਦੇਣੀ ਆ ਕਿ ਮੇਰੇ ਵਰਗਾ ਤਾਂ ਕੋਈ ਨਹੀਂ, ਪੁਲਿਸ ਵੀ ਝੂਠੀ ਆ ਤੇ ਫਲਾਨਾ ਵੀ ਝੂਠਾ ਤੇ ਧਮਕਾ ਵੀ ਝੂਠਾ ਤੇ ਮੈਂ ਹੀ ਸੱਚੀ ਆ। ਇਹਨੂੰ ਕਹਿੰਦੇ ਆ ਕਿ ਨਾਲੇ ਚੋਰ ਨਾਲੇ ਚਤਰਾਈਆਂ, ਨਾਲੇ ਕਾਣਾ ਤੇ ਨਾਲੇ ਦੂਜਿਆਂ ਨੂੰ ਜਿਹੜਾ ਮਾੜਾ ਦੱਸਣਾ ਕਿ ਮੈਂ ਫਲਾਨੇ ਉੱਤੇ ਵੀ ਕੇਸ ਕਰੂੰ, ਧਮਕੇ ਤੇ ਵੀ ਕੇਸ ਕਰੂੰ। ਚਲੋ ਤੁਹਾਡਾ ਰਾਈਟ ਆ, ਤੁਸੀਂ ਜਿਸ ਤੇ ਮਰਜ਼ੀ ਕੇਸ ਕਰੋ ਨਾ ਕਰੋ, ਪਰ ਅੱਜ ਵਿਜੀਲੈਂਸ ਦੇ ਅੜਿੱਕੇ ਜਿਹੜੇ ਆ ਗਈ ਆ, ਬਾਦਲ ਪਿੰਡ ਦੇ ਅਸਮਾਨਾ ਖਾਨ ਦੇ ਘਰੋਂ ਕਹਿੰਦੇ ਇਹ ਅੱਜ ਫੜੀ ਗਈ ਆ। ਰਾਤ ਦੇਰ ਹੀ ਕਹਿੰਦੇ ਪਰਚਾ ਪਹਿਲੇ ਹੀ ਜਿਹੜਾ ਪੁਲਿਸ ਵੱਲੋਂ ਜਿਹੜਾ ਵਿਜੀਲੈਂਸ ਵੱਲੋਂ ਕਰ ਲਿਆ ਸੀ। ਇਹਨੂੰ ਅੱਜ ਸਵੇਰੇ ਬੁਲਾਇਆ, ਪੁੱਛਗਿੱਛ ਦੇ ਬਹਾਨੇ ਬੁਲਾਇਆ ਤੇ ਉਸ ਤੋਂ ਬਾਅਦ ਹੁਣ ਪੁਲਿਸ ਇਹਨੂੰ ਵਿਜੀਲੈਂਸ ਕਿੱਥੇ ਲੈ ਗਈ ਆ, ਇਹ ਹਜੇ ਤੱਕ ਕੋਈ ਪਤਾ ਨਹੀਂ। ਬਠਿੰਡੇ ਦੇ ਵਿੱਚ ਆ ਜਾਂ ਚੰਡੀਗੜ੍ਹ ਆ ਜਾਂ ਕਿੱਥੇ ਆ, ਇਹ ਆਉਣ ਵਾਲਾ ਦੱਸੂਗਾ ਵਕਤ। ਪਰ ਹੁਣ ਦੁਬਾਰੇ ਆਪਾਂ ਕਹਿ ਦਈਏ ਕਿ ਵਿਜੀਲੈਂਸ ਦੇ ਹੁਣ ਅੜਿੱਕੇ ਆ ਚੁੱਕੀ ਆ। ਦੂਜੇ ਕੇਸ, ਇੱਕ ਚਿੱਟੇ ਦੇ ਕੇਸ ਤੋਂ ਨਿਕਲੀ ਆ ਤੇ ਅਜੇ ਜ਼ਮਾਨਤ ਤੇ ਸੀ ਤੇ ਹੁਣ ਜਿਹੜਾ ਕਿ ਵਿਜੀਲੈਂਸ ਵੱਲੋਂ ਜਿਹੜਾ ਵੱਧ ਆਮਦਨ ਦੇ ਸੋਰਸ ਦੇ ਨਾਲ ਜਿਹੜਾ ਕਿ ਇਹਨੂੰ ਚੱਕ ਲਿਆ। ਹੁਣ ਪਤਾ ਲੱਗੂਗਾ ਜਿਹੜੀ ਕਿ ਭਿਆਂ ਭਿਆਂ ਕਰਦੀ ਸੀ, ਮੈਂ ਮੈਂ ਕਰਦੀ ਸੀ ਪੱਤਰਕਾਰ ਦੇ ਮੂਹਰੇ ਕਿ ਮੈਂ ਹੱਥ ਮਾਰ ਮਾਰ ਕਹਿੰਦੀ ਸੀ ਕਿ ਮੈਨੂੰ ਕੌਣ ਕਹਿੰਦਾ ਜੀ, ਮੈਨੂੰ ਸਾਬਤ ਕਰੇ, ਮੇਰੇ ਤੇ ਦੋਸ਼ ਆ। ਜਾਣੀ ਕਿ ਇੱਕ ਗੱਲ ਵੀ ਇਹ ਨਹੀਂ ਕਬੂਲੀ ਕਿ ਭਾਈ ਹਾਂ ਮੈਥੋਂ ਗਲਤੀ ਹੋਈ ਆ, ਤੇ ਬਾਦਲ ਵਾਂਗੂ ਕਹਿ ਦਿੰਦੀ ਸੀ, ਸੁਖਬੀਰ ਬਾਦਲ ਵਾਂਗੂ, ਅਣਜਾਣੇ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਆ। ਪਰ ਨਹੀਂ, ਕਿਉਂਕਿ ਹੰਕਾਰ ਆ, ਫਤੂਰ ਹੁੰਦਾ ਜਿਹੜਾ ਨਸ਼ੇ ਦਾ, ਜਿਹੜਾ ਕਿ ਮੈਂ ਦੁਬਾਰੇ ਚੈਲੰਜ ਕਰੂੰਗੀ, ਮੈਂ ਕੋਰਟ ਦੇ ਵਿੱਚ ਜਾਊਂਗੀ, ਮੇਰੇ ਉੱਤੇ ਝੂਠਾ ਕੇਸ ਪਾਇਆ ਗਿਆ। ਜਾਣੀ ਕਿ ਇੱਕ ਸਰਕਾਰ ਨੂੰ ਸਿੱਧਾ ਚੈਲੰਜ ਕਰ ਰਹੀ ਸੀ ਤੇ ਹੁਣ ਵਿਜੀਲੈਂਸ ਨੇ ਚੁੱਕ ਲਈ ਤੇ ਹੁਣ ਪਤਾ ਲੱਗੂਗਾ ਕਿ ਇਹਦੇ ਵਿੱਚੋਂ ਕੀ ਕੁਝ ਨਿਕਲਦਾ ਗਾ, ਕਿਉਂਕਿ ਕੋਠੀ ਦਾ ਜਿਹੜਾ ਵੱਡਾ ਰੌਲਾ ਪਿਆ ਹੋਇਆ ਸੀ ਆਮ ਲੋਕਾਂ ਵੱਲੋਂ, ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਵੀ ਘੇਰ ਕੇ ਇਹ ਗੱਲ ਸਵਾਲ ਕੀਤੇ ਜਾ ਰਹੇ ਸੀ ਕਿ ਤੁਸੀਂ ਗਰੀਬਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾ ਰਹੇ ਹੋ, ਜਿਹੜੇ ਕਿ ਨਸ਼ਾ ਵੇਚਦੇ ਆ, ਥੋੜ੍ਹੇ ਘਣੇ ਗਰੀਬ ਨੇ, ਉਹਨਾਂ ਦਾ ਤੁਸੀਂ ਬੁਲਡੋਜ਼ਰ ਚਲਾ ਦਿੰਦੇ ਹੋ, ਪਰ ਤੁਹਾਡੀ ਇੱਕ ਆਪਦੀ ਮਹਿਕਮੇ ਦੀ ਜਿਹੜੀ ਕਿ ਅਮਨਦੀਪ ਕੌਰ ਕਾਂਸਟੇਬਲ ਆ, ਉਹਦੇ ਉਹ ਸਰੇਆਮ ਤੁਹਾਡੀ ਪੁਲਿਸ ਨੇ ਜਿਹੜਾ ਕਿ ਚਿੱਟਾ ਫੜਿਆ ਤੇ ਉਹਦੇ ਉੱਤੇ ਬੁਲਡੋਜ਼ਰ ਕਦੋਂ ਚੱਲੂਗਾ? ਫਿਰ ਕਈ ਐਮਐਲਏ ਕਹਿੰਦੇ ਜੀ ਇਹ ਤਾਂ ਕੇਸ ਆ, ਇਹ ਤਾਂ ਬਠਿੰਡੇ ਦਾ ਜੀ, ਬਠਿੰਡੇ ਅਜੇ ਚੱਲ ਰਹੀ ਇਨਕੁਆਰੀ, ਦੇਖਣਗੇ।
ਹੁਣ ਕਈ ਪੱਤਰਕਾਰਾਂ ਨੇ ਵੀ, ਕਿਸਾਨ ਯੂਨੀਅਨ ਨੇ ਵੀ, ਆਮ ਲੋਕਾਂ ਦਾ ਵੀ, ਹਰ ਇੱਕ ਦਾ ਇਹੀ ਗੱਲ ਕਹਿਣਾ ਗਾ ਕਿ ਭਾਈ ਗਰੀਬ ਲੋਕਾਂ ਦੇ ਘਰ ਢਾਉਣੇ ਆ ਜਿਹੜੇ, ਉਹ ਬੜੇ ਸੌਖੇ ਹੁੰਦੇ ਆ। ਅਮੀਰ ਜ਼ਾਦਿਆਂ ਦੇ ਘਰ ਜਿਹੜੇ ਨੇ, ਜਿਹੜੇ ਸਰੇਆਮ ਚਿੱਟਾ ਵੇਚਦੇ ਆ ਤੇ ਚਲਾਕੀਆਂ ਵੀ ਕਰਦੇ ਆ ਤੇ ਸਰਕਾਰ ਨੂੰ ਚੁਣੌਤੀ ਵੀ ਬਣਦੇ ਆ, ਸਰਕਾਰ ਨੂੰ ਵੰਗਾਰਦੇ ਵੀ ਆ ਕਿ ਅਸੀਂ ਤਾਂ ਭਾਈ ਇਸ ਤਰ੍ਹਾਂ ਕੰਮ ਕਰਾਂਗੇ, ਤੁਸੀਂ ਲਾ ਲਓ ਜਿਹੜਾ ਜ਼ੋਰ ਤੁਹਾਡੇ ਤੋਂ ਲੱਗਦਾ ਗਾ। ਇਸ ਕਰਕੇ ਲੱਗਦਾ ਗਾ ਹੁਣ ਅਮਨਦੀਪ ਕੌਰ ਦੀਆਂ ਜਿਹੜੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ, ਕਿਉਂਕਿ ਵਧਣੀਆਂ ਵੀ ਜ਼ਰੂਰ ਚਾਹੀਦੀਆਂ ਨੇ। ਜਿਹੜੇ ਬੰਦੇ ਦੇ ਉੱਤੇ ਇੰਨਾ ਹੰਕਾਰ ਹੋਵੇ, ਇੰਨਾ ਫਤੂਰ ਹੋਵੇ, ਇੱਕ ਘਰ ਕਿਸੇ ਦਾ ਪੱਟਿਆ ਹੋਵੇ, ਉਹ ਜਨਾਨੀ ਅਜੇ ਹੀ ਬਿਲਕ ਬਿਲਕ ਕੇ ਕਹਿ ਰਹੀ ਆ ਕਿ ਮੇਰੇ ਘਰੋਂ ਮੇਰਾ ਪਤੀ ਤੇ ਇਹ ਲੇਡੀ ਕਾਂਸਟੇਬਲ ਜਿਹੜੀ ਕਿ ਮੈਂ ਰੰਗੇ ਹੱਥੀਂ ਫੜੀ ਆ, ਤੇ ਫਿਰ ਇਹਨੂੰ ਕੀ ਪਤਾ ਲੱਗ ਗਿਆ ਕਿ ਭਾਈ ਉਹਦੇ ਘਰ ਫਲਾਨਾ ਪਿਆ, ਉਹਦੇ ਘਰ ਧਮਕਾ ਕੇ ਪਿਆ। ਗੁਰਮੀਤ ਕੌਰ ਦਾ ਜਿਹੜੀ ਗੱਲ ਕਰਦੀ ਆ ਅਮਨਦੀਪ ਕੌਰ, ਜੇ ਤੂੰ ਉਹਦੇ ਪਤੀ ਨੂੰ ਨਹੀਂ ਪੱਟਿਆ, ਜੇ ਉਹਦੇ ਪਤੀ ਦੇ ਰਿਲੇਸ਼ਨਸ਼ਿਪ ਦੇ ਵਿੱਚ ਤੂੰ ਨਹੀਂ ਹੈਗੀ, ਤਾਂ ਫਿਰ ਤੈਨੂੰ ਕਿਵੇਂ ਪਤਾ ਲੱਗ ਗਿਆ ਉਹਦੇ ਘਰ ਵੀ ਆਹ ਵੀ ਪਿਆ, ਵੀ ਆਹ ਵੀ ਪਿਆ, ਵੀ ਆਹ ਵੀ ਪਿਆ? ਜਾਣੀ ਕਿ ਆਪਣੇ ਆਪ ਨੂੰ ਸੱਚੀ ਸਾਬਤ ਕਰਨ ਦੇ ਲਈ ਬੜਾ ਕੁਝ ਬੰਦਾ ਕਰਦਾ ਗਾ। ਪਰ ਹੁਣ ਜਿਹੜੀ ਇਹ ਲੇਡੀ ਆ, ਅਮਨਦੀਪ ਕੌਰ ਆ, ਕਾਂਸਟੇਬਲ ਆ, ਇਹਦੀਆਂ ਮੁਸ਼ਕਲਾਂ ਦੁਬਾਰੇ ਫੇਰ ਵੱਧ ਗਈਆਂ। ਜਾਣੀ ਕਿ ਇੱਕ ਮੀਡੀਆ ਦੇ ਨਾਲ, ਅਜੇ ਤਾਂ ਕਹਿੰਦੀ ਸੀ ਮੇਰੇ ਹੋਰ ਮੀਡੀਆ ਆਉਣਗੇ ਇੰਟਰਵਿਊ ਕਰਨ, ਪਰ ਇੱਕ ਮੀਡੀਆ ਵਾਲੇ ਨੇ ਇੰਟਰਵਿਊ ਕੀਤੀ ਸੀ ਤਾਂ ਮੈਨੂੰ ਲੱਗਦਾ ਤੀਜੇ ਚੌਥੇ ਦਿਨ ਇਹਦਾ ਖਮਿਆਜ਼ਾ ਜਿਹੜਾ ਮੈਨੂੰ ਲੱਗਦਾ ਕਿ ਭੁਗਤਣਾ ਪੈ ਗਿਆ, ਕਿਉਂਕਿ ਆਪਣੇ ਮੂੰਹ ਕਹਿ ਰਹੀ ਸੀ ਕਿ ਮੇਰੇ ਕੋਲੇ ਆਹ ਚੀਜ਼ ਵੀ ਆ, ਆਹ ਵੀ ਆ। ਕਰੋੜ ਰੁਪਏ ਦੀ ਕੋਠੀ ਦਾ ਆਪ ਮੰਨ ਗਈ ਸੀ ਕਿ ਮੇਰੇ ਕੋਲੇ ਕਰੋੜ ਰੁਪਏ ਦੀ ਕੋਠੀ ਆ ਤੇ ਥਾਰ ਘੜੀ ਆ, ਸੌਰੀ ਮਾਫ ਕਰਨਾ, ਥਾਰ ਗੱਡੀ ਆ ਤੇ ਜਿਹੜੇ ਆ ਕਿ ਬੁਲਟ ਮੋਟਰਸਾਈਕਲ ਆ ਤੇ ਗੁੱਚੀ ਦੀਆਂ ਐਨਕਾਂ ਨੇ ਤੇ ਹੋਰ ਜਿਹੜੇ ਕਿ ਪਰਫਿਊਮ ਵੀ ਦੱਸਿਆ ਗਿਆ ਸੀ, ਬੇਸ਼ੱਕ ਉਹਦੇ ਵਿੱਚ ਜ਼ਿਕਰ ਨਹੀਂ ਕੀਤਾ। ਕਹਿੰਦੇ ਗਿਫਟ ਦਿੱਤਾ ਇਹਨੂੰ, ਹਰੇਕ ਚੀਜ਼ ਹੀ ਗਿਫਟ ਆਈ ਆ। 25,000 ਦਾ ਜਿਹੜਾ ਕਿ ਪਰਫਿਊਮ ਆ, ਇਹਨੂੰ ਘੜੀ ਵੀ ਗਿਫਟ ਆਈ ਆ, ਇਹਨੂੰ ਸੂਟ ਵੀ ਗਿਫਟ ਆਉਂਦੇ ਆ, ਇਹਨੂੰ ਮਹਿੰਗੇ ਮਹਿੰਗੇ ਐਪਲ ਦੇ ਮੋਬਾਈਲ ਵੀ ਗਿਫਟ ਆਉਂਦੇ ਆ। ਸਹੀ ਗੱਲ ਆ ਭਾਈ, ਇੱਥੇ ਤਾਂ ਕਿਸੇ ਨੇ ਅੱਜ ਤੱਕ ਕਿਤੇ 10,000 ਦਾ ਕੋਈ ਗਿਫਟ ਨਹੀਂ ਕੀਤਾ। ਜਾਂ ਜਿਹੜੇ ਹੋਰ ਮੁਲਾਜ਼ਮ ਨੇ, ਉਹਨਾਂ ਦੇ ਕਿਹੜਾ ਕੋਈ ਰਿਸ਼ਤੇਦਾਰ ਨਹੀਂ? ਹਰ ਇੱਕ ਦਾ ਰਿਸ਼ਤੇਦਾਰ ਕੋਈ ਨਾ ਕੋਈ ਗਿਆ ਗਾ। ਭਾਈ ਕੌਣ ਰਿਸ਼ਤੇਦਾਰ? ਉੱਥੇ ਕਿਹੜਾ ਟਾਹਲੀਆਂ ਦੇ ਨਾਲ ਰੁਪਈਏ ਲੱਗਦੇ ਆ ਕਿ ਪੱਤਿਆਂ ਦੇ ਨਾਲ ਭਾਈ ਤੋੜ ਕੇ ਤੁਹਾਨੂੰ ਦੇ ਦੇਣੇ ਆ? ਹਰ ਇੱਕ ਚੀਜ਼ ਭਾਈ ਤੈਨੂੰ ਗਿਫਟ ਕਰੀ ਗਿਆ ਅਗਲਾ, ਆਪਣੇ ਘਰ ਬਾਰੇ ਨਹੀਂ ਸੋਚਿਆ ਕਿਸੇ ਨੇ। ਮੈਨੂੰ ਸੂਟ ਵੀ ਕਹਿੰਦੇ ਪਾਕਿਸਤਾਨੀ ਸੂਟ ਆ, ਕਹਿੰਦੇ ਉਹ ਵੀ ਮੈਨੂੰ ਗਿਫਟ ਕੀਤੇ ਆ, ਘੜੀ ਆ ਮੈਨੂੰ ਉਹ ਵੀ ਗਿਫਟ ਕੀਤੇ ਆ, ਤੇ ਮੋਬਾਈਲ ਮਹਿੰਗਾ ਐਪਲ ਦੇ ਫੋਨ ਆ, ਕਹਿੰਦੇ ਉਹ ਵੀ ਗਿਫਟ ਕੀਤਾ ਗਾ। ਜਾਣੀ ਕਿ ਫਿਰ ਤੂੰ ਜੇ ਭਾਈ ਗਿਫਟ ਹੀ ਸਾਰਾ ਕੁਝ ਕਰਨਾ ਗਾ, ਤੂੰ ਫਿਰ ਘਰੇ ਬਹਿ ਜਾ, ਤੈਨੂੰ ਅਗਲਾ ਆਪੇ ਭੇਜ ਦਿਆ ਕਰੂਗਾ। ਤੇ ਕਿਉਂ ਤੂੰ ਫਿਰ ਜਿਹੜਾ ਮਹਿਕਮੇ ਨੂੰ ਬਦਨਾਮ ਕਰਨ ਤੇ ਲੱਗੀ ਹੋਈ ਆ? ਪੁਲਿਸ ਦੀ ਜਿਹੜੀ ਛਵੀ ਆ ਪਹਿਲੇ ਹੀ ਖਰਾਬ ਸੀ ਤੇ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ ਜਿਹੜੀ ਹੋਰ ਖਰਾਬ ਕਰ ਦਿੱਤੀ ਆ। ਇਸ ਵੀਡੀਓ ਨਾਲ ਤੁਸੀਂ ਕਿੰਨਾ ਕੁ ਇਤਫਾਕ ਰੱਖਦੇ ਹੋ? ਕਿ ਤੁਹਾਨੂੰ ਲੱਗਦਾ ਕਿ ਅਮਨਦੀਪ ਕੌਰ ਉੱਪਰ ਜਿਹੜਾ ਜਾਂਚ ਹੈ ਮੁਕੰਮਲ ਹੋਣੀ ਚਾਹੀਦੀ ਆ, ਇਹਦੀ ਬਰੀਕੀ ਦੇ ਨਾਲ ਜਾਂਚ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਕਿ ਇਹੋ ਜਿਹੀਆਂ ਅਮਨਦੀਪ ਕੌਰ ਪਤਾ ਨਹੀਂ ਹੋਰ ਕਿੰਨੀਆਂ ਕੁ ਹੋਣਗੀਆਂ, ਕਿੰਨੀਆਂ ਕੁ ਕਾਲੀਆਂ ਭੇਡਾਂ ਤੇ ਭੇਡੂ ਨੇ ਜਿਹੜੇ ਕਿ ਪੁਲਿਸ ਦੇ ਵਿੱਚ ਬੈਠੇ ਆ, ਜਿਹੜਾ ਪੁਲਿਸ ਦਾ ਅਕਸ ਖਰਾਬ ਕਰਨ ਤੇ ਲੱਗੇ ਹੋਏ ਆ।
ਲੱਗਦਾ ਕਿ ਹੁਣ ਵਿਜੀਲੈਂਸ ਇਹਨੂੰ ਰਿੜਕੂਗੀ, ਪਤਾ ਲੱਗੂਗਾ ਕਿ ਇਹਦੇ ਕੋਲੋਂ ਭਾਈ ਕੀ ਕੁਝ ਨਿਕਲਦਾ, ਕੀ ਕੁਝ ਬਰਾਮਦ ਹੁੰਦਾਗਾ। ਚਲੋ ਚਿੱਟੇ ਦੇ ਵਿੱਚ ਤਾਂ ਕਹਿੰਦੀ ਆ, ਅਜੇ ਤੱਕ ਪੁਲਿਸ ਨੇ ਕਹਿੰਦੇ ਚਲਾਨ ਨਹੀਂ ਪੇਸ਼ ਕੀਤਾ ਸੀ, ਉਸ ਤੋਂ ਪਹਿਲੇ ਜਿਹੜੀ ਬੀਬਾ ਇਹ ਬਾਹਰ ਆ ਗਈ ਸੀ ਅਮਨਦੀਪ ਕੌਰ। ਤੇ ਹੁਣ ਦੇਖਦੇ ਆ ਕਿ ਇਹਦੇ ਉੱਤੇ ਕੀ ਬਣਦਾਗਾ, ਕੀ ਕੇਸ ਪਾਉਂਦੇ ਆ, ਅੱਗੇ ਰਣਨੀਤੀ ਕੀ ਜਿਹੜੀ ਕਿ ਕਿੰਨੇ ਕੁ ਸ਼ਿਕੰਜੇ ਦੇ ਵਿੱਚ ਕਸੀ ਜਾਂਦੀ ਆ, ਕੀ ਜਿਹੜਾ ਕਿ ਇੰਨਾ ਮਹਿੰਗਾ ਕੁਛ ਆਉਂਦਾ ਸੀ, ਉਹ ਕਿੱਥੋਂ ਆਉਂਦਾ ਸੀ, ਕਿਹੜੀ ਜਾਇਦਾਦ ਤੋਂ, ਇਹਦੇ ਕੋਲ ਕੀ ਸੋਰਸ ਨੇ, ਇਹਦੇ ਤਹਿਤ ਜਿਹੜੀ ਕਿ ਇਹ ਸਾਰਾ ਵਿਜੀਲੈਂਸ ਕੱਢ ਕੇ ਲਿਆਊਗੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਤਦ ਤੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।